ਦਿੱਲੀ ਮਾਡਲ ਫੇਲ੍ਹ, ਪੰਜਾਬ ਮਾਡਲ ਦਾ ਮੁੱਕਿਆ ਤੇਲ, ਕੀ ਇਹੀ ਸੀ ਸਿੱਖਿਆ ਮਾਡਲ?
ਹੁਣ ਸਕੂਲਾਂ ਦੇ ਉਦਘਾਟਨ ਹੋ ਰਹੇ ਨੇ।
शिक्षा की गारंटी हमने पंजाब में लागू की।
ਸਿੱਖਿਆ ਸਿੱਖਿਆ ਮਾਡਲ, ਇਹ ਬਿਆਨ ਸੀਐਮ ਭਗਵੰਤ ਮਾਨ ਦੀ ਜ਼ੁਬਾਨੀ ਪਤਾ ਨਹੀਂ ਕਿੰਨੇ ਸੌ ਵਾਰ ਸੁਣ ਚੁੱਕੇ ਹੈ ਪੰਜਾਬ ਦੇ ਲੋਕ। ਆਪ ਸੁਪਰੀਮੋ ਵੀ ਇਹੀ ਚੀਜ਼ ਦੁਹਰਾਉਂਦੇ ਨੇ। ਪੰਜਾਬ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਨੂੰ ਹਰ ਸਹੂਲਤ ਦੇਣ ਦਾ ਦਾਅਵਾ ਤਾਂ ਵੱਡਾ ਕੀਤਾ ਗਿਆ, ਪਰ ਇਸ ਦੀ ਅਸਲੀਅਤ ਕੁਝ ਹੋਰ ਹੀ ਹੈ। ਬਹੁਤ ਸਾਰੇ ਐਸੇ ਸਕੂਲ ਜੋ ਸਰਕਾਰ ਦੇ ਦਾਅਵਿਆਂ ਤੋਂ ਕੋਸਾਂ ਦੂਰ ਨੇ। ਅਜਿਹੀ ਇੱਕ ਤਸਵੀਰ ਅਸੀਂ ਦਿਖਾ ਰਹੇ ਹਾਂ ਜਿਸ ਨੇ ਸਿੱਖਿਆ ਮਾਡਲ ਦਾ ਅਸਲੀ ਚਿਹਰਾ ਵਿਖਾਇਆ ਹੈ। ਇਹ ਵੇਖੋ, ਸਰਕਾਰੀ ਐਲੀਮੈਂਟਰੀ ਸਕੂਲ ਡੇਰਾ ਬੱਸੀ ਦੇ ਨਜ਼ਦੀਕ ਪੈਂਦੇ ਮੀਰਪੁਰ ਏਰੀਏ ਵਿੱਚ ਸਥਿਤ ਹੈ। ਇੱਥੇ ਚਾਰ ਸਰਕਾਰੀ ਸਕੂਲ ਨੇ ਜੋ ਮੁਬਾਰਕਪੁਰ ਰੋਡ ਤੇ ਸਥਿਤ ਨੇ, ਦੋ ਐਲੀਮੈਂਟਰੀ, ਇੱਕ ਹਾਈ ਤੇ ਇੱਕ ਸੀਨੀਅਰ ਸੈਕੰਡਰੀ ਸਕੂਲ। ਪਹਿਲਾਂ ਇਹ ਤਸਵੀਰਾਂ ਵੇਖੋ, ਬੱਚੇ ਸਕੂਲ ਜਾ ਰਹੇ ਨੇ, ਸੜਕ ਪਾਰ ਕਰ ਰਹੇ ਨੇ, ਉਹ ਵੀ ਉਹ ਰੋਡ ਜਿੱਥੋਂ ਵੱਡੇ ਵੱਡੇ ਟਿੱਪਰ ਰਫ਼ਤਾਰ ਨਾਲ ਲੰਘਦੇ ਨੇ, ਹੈਵੀ ਵਾਹਨ ਚੱਲਦੇ ਨੇ, ਟ੍ਰੈਫਿਕ ਫੁੱਲ ਰਹਿੰਦਾ ਹੈ, ਪਰ ਨਾ ਹੀ ਕੋਈ ਸਾਈਨ ਬੋਰਡ ਹੈ, ਨਾ ਲਾਈਟ, ਨਾ ਸਪੀਡ ਵਾਰਨਿੰਗ, ਜ਼ੈਬਰਾ ਕ੍ਰਾਸਿੰਗ, ਨਾ ਹੀ ਸਪੀਡ ਬ੍ਰੇਕਰ ਨੇ। ਖੈਰ, ਸੜਕਾਂ ਤੇ ਪਏ ਖੱਡੇ ਕਦੇ-ਕਦੇ ਸਪੀਡ ਜ਼ਰੂਰ ਹੌਲੀ ਕਰਵਾ ਦਿੰਦੇ ਨੇ, ਪਰ ਇਸ ਸਭ ਦੇ ਵਿਚਾਲੇ ਹਜ਼ਾਰਾਂ ਬੱਚੇ ਆਪਣੀ ਜਾਨ ਖਤਰੇ ਵਿੱਚ ਪਾ ਕੇ ਸੜਕ ਪਾਰ ਕਰਦੇ ਨੇ, ਸਕੂਲ ਜਾਂਦੇ ਨੇ। ਤਸਵੀਰਾਂ ਤੁਸੀਂ ਵੇਖ ਲਈਆਂ, ਹੁਣ ਉਹਨਾਂ ਮਾਪਿਆਂ ਦੀ ਜ਼ੁਬਾਨੀ ਉਹਨਾਂ ਦਾ ਦਰਦ ਵੀ ਸੁਣੋ।
ਬਹੁਤ ਬਹੁਤ ਜ਼ਿਆਦਾ ਔਖਾ ਜੀ। ਸਵੇਰੇ ਇਹਨਾਂ ਦੇ ਬੱਚਿਆਂ ਦੇ ਦੇਖ ਲਓ, ਪਾਪਾ ਛੋੜ ਕੇ ਜਾਂਦੇ ਆ ਔਰ ਮੈਂ ਇਹਨਾਂ ਨੂੰ ਦੁਪਹਿਰੇ ਵਾਪਸ ਲੈ ਕੇ ਜਾਂਦਾ ਇਹਨਾਂ ਨੂੰ ਘਰੇ ਵਾਸਤੇ। ਔਰ ਇੰਨੀ ਦਿੱਕਤ ਹੈਗੀ ਵੀ ਬੱਚੇ ਦਾ ਕਹਿ ਸਿਆਣਾ ਵੀ ਇਹ ਰੋਡ ਪਾਰ ਨਹੀਂ ਕਰ ਸਕਦਾ ਜੀ। ਬਹੁਤ ਜ਼ਿਆਦਾ ਪਰੇਸ਼ਾਨੀ ਹੈ ਇਹਨਾਂ ਸਾਡੀ। ਅਸੀਂ ਬੱਚਿਆਂ ਨੂੰ ਸਕੂਲ ਭੇਜਦੇ ਹਾਂ, ਸਾਨੂੰ ਬਹੁਤ ਚਿੰਤਾ ਰਹਿੰਦੀ ਇਹਨਾਂ ਦੀ।
ਬਹੁਤ ਔਖਾ ਲੱਗਦਾ ਹੈ ਸਰ ਰੋਡ ਕ੍ਰੋਸ ਕਰਨਾ।
ਹੂੰ ਟ੍ਰੈਫਿਕ ਇੱਦਾਂ ਹੀ ਰਹਿੰਦਾ?
ਹਾਂਜੀ, ਟ੍ਰੈਫਿਕ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਆ।
ਹੂੰ
ਇਸ ਕਰਕੇ ਖੁਦ ਆਈਦਾ ਲੈਣ ਵਾਸਤੇ, ਛੱਡਣ ਵਾਸਤੇ।
ਹੂੰ ਐਕਸੀਡੈਂਟ ਵੀ ਕਈ ਵਾਰ ਹੋ ਜਾਂਦੇ?
ਹਾਂਜੀ ਹਾਂਜੀ, ਕਾਫੀ ਵਾਰੀ ਹੋਏ ਹੈ।
ਡਰ ਲੱਗਿਆ ਰਹਿੰਦਾ ਜਦ ਤੱਕ?
ਡਰ ਤਾਂ ਲੱਗਦਾ ਹੀ ਰਹਿੰਦਾ ਸਰ, ਇਸੇ ਕਰਕੇ ਖੁਦ ਆਈਦਾ ਹੈ ਜੀ। ਹਾਂਜੀ।
ਬਹੁਤ ਖਤਰਾ ਜੀ, ਘੰਟਾ ਘੰਟਾ ਤਾਂ ਮਰਪਾ ਵੀ ਨਹੀਂ ਰੋਡ ਪਾਰ ਹੁੰਦਾ ਹਜੇ, ਕਿੰਨੀ ਕਿੰਨੀ ਦੇਰ ਖੜੇ ਰਹਾ ਆਪਾਂ ਤਾਂ।
ਹੂੰ ਤੇ ਬੱਚਿਆਂ ਨੂੰ ਤਾਂ ਔਖਾ ਹੀ ਹੈ।
ਹੋਰ ਬੱਚਿਆਂ ਨੂੰ ਔਖਾ ਹੀ ਆ ਜੀ, ਮੈਨੂੰ ਔਖਾ, ਬੱਚਿਆਂ ਨੂੰ ਤਾਂ ਖੁਦ ਹੀ ਔਖਾ।
ਔਖਾ ਹੀ ਹੈ ਜੀ ਸਾਰਾ, ਮਿੱਟੀ ਮਿੱਟੀ, ਧੂੜ ਮਿੱਟੀ ਨਾਲ ਟਰੈਫਿਕ ਇੰਨੀ ਚੱਲਦੀ ਰਹਿੰਦੀ ਹੈ, ਕ੍ਰੋਸਿੰਗ ਦੇ ਇੰਨੀ ਦਿੱਕਤ ਉਹ ਆਉਂਦੀ, ਦਿੱਕਤ ਆਉਂਦੀ ਹੈ। ਮਤਲਬ ਕੁਛ ਤਾਂ ਫੈਸਿਲਿਟੀ ਹੋਣੀ ਚਾਹੀਦੀ ਹੈ ਨਾ ਥੋੜ੍ਹਾ ਕ੍ਰੋਸਿੰਗ ਵਾਸਤੇ ਜਾਂ ਕੁਛ ਆਪਣਾ ਆਣੇ ਜਾਣੇ ਵਾਸਤੇ ਹੋਣਾ ਚਾਹੀਦਾ।
ਸਰ, ਡੇਲੀ ਦਾ ਬਹੁਤ ਔਖਾ। ਇੱਕ ਤਾਂ ਇੱਥੇ ਮਿੱਟੀ ਘੱਟਾ ਬਹੁਤ ਜ਼ਿਆਦਾ ਹੈ, ਉੱਪਰੋਂ ਇੱਧਰ ਸਾਈਡ 'ਤੇ ਡੰਗਰ ਖੜ੍ਹੇ ਹੁੰਦੇ ਨੇ ਅਤੇ ਬੱਚਿਆਂ ਨੂੰ ਸੜਕ ਕ੍ਰੋਸ ਕਰਾਉਣੀ ਬਹੁਤ ਔਖੀ ਲੱਗਦੀ ਹੈ। ਸਾਨੂੰ ਤਾਂ ਸਰ ਬਹੁਤ ਜ਼ਿਆਦਾ ਔਖਾ ਲੱਗਦਾ।
ਲਗਾਤਾਰ ਟ੍ਰੈਫਿਕ ਜਿਹੜਾ ਆਈ ਜਾਂਦਾ
ਟਰੈਫਿਕ ਇੱਧਰ ਨੂੰ ਡੇਰਾਬੱਸੀ ਨੂੰ ਜਾਂਦੇ ਹੋਏ ਅਤੇ ਇੱਧਰ ਨੂੰ ਜਾਂਦੇ ਹੋਏ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਪਾਲਤੂ ਜਾਨਵਰ ਵੀ, ਡੰਗਰ ਵੀ ਬਹੁਤ ਜ਼ਿਆਦਾ ਨੇ ਸਰ।
ਅੱਛਾ, ਕਈ ਵਾਰ ਕੋਈ ਹਾਦਸਾ ਵਾਪਰ ਜਾਂਦਾ ਹੋ ਜਾਂਦਾ ਜਾਂ ਨੁਕਸਾਨ ਜਾਂਦਾ?
ਨੁਕਸਾਨ ਤਾਂ ਹੁੰਦਾ ਹੀ ਹੈ ਸਰ, ਜਦ ਇੰਨੇ ਡੰਗਰ ਵਗੈਰਾ ਹੁੰਦੇ ਨੇ, ਬੱਚਿਆਂ ਨੂੰ ਲੈ ਕੇ ਜਾਣਾ ਕਿੰਨਾ ਔਖਾ ਹੈ ਇੱਥੋਂ, ਬਹੁਤ ਮੁਸ਼ਕਿਲ ਹੈ। ਅਤੇ ਮੇਰਾ ਤਾਂ ਬੱਚਾ ਵੈਸੇ ਹੀ ਹੈਂਡੀਕੈਪਟ ਹੈ।
ਇਸ ਸਮੇਂ ਅਸੀਂ ਡੇਰਾਬੱਸੀ ਦੇ ਮੁਬਾਰਕਪੁਰ ਰੋਡ ਦੇ ਉੱਤੇ ਮੌਜੂਦ ਹਾਂ, ਜਿੱਥੇ ਕਿ ਚਾਰ ਸਕੂਲ ਨੇ ਜਿਨ੍ਹਾਂ ਵਿੱਚ ਛੋਟੇ-ਛੋਟੇ ਬੱਚੇ ਪੜ੍ਹਦੇ ਨੇ। ਦੋ ਸਕੂਲ ਐਲੀਮੈਂਟਰੀ ਨੇ, ਇੱਕ ਸਕੂਲ ਹਾਈ ਹੈ ਤੇ ਇੱਕ ਸੀਨੀਅਰ ਸੈਕੰਡਰੀ ਹੈ। ਇਹ ਸਕੂਲ ਇਸ ਖਤਰਨਾਕ ਰੋਡ ਦੇ ਉੱਤੇ ਮੌਜੂਦ ਨੇ। ਇਹ ਰੋਡ ਜਿੱਥੇ ਕਿ ਟ੍ਰੈਫਿਕ ਲਗਾਤਾਰ ਚੱਲ ਰਿਹਾ, ਬੱਚਿਆਂ ਨੂੰ ਸਕੂਲ ਤੋਂ ਜਾਂ ਰੋਡ ਪਾਰ ਕਰਨੀ ਪੈਂਦੀ ਆ ਤਾਂ ਹਰ ਵਕਤ ਆਪਣੀ ਜਾਨ ਨੂੰ ਜੋਖਿਮ 'ਚ ਪਾਉਣਾ ਪੈਂਦਾ, ਹਰ ਵਕਤ ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਰੋਡ ਪਾਰ ਕਰਨੀ ਪੈਂਦੀ ਆ। ਕਈ ਵਾਰ ਇਸ ਰੋਡ ਦੇ ਉੱਤੇ ਐਕਸੀਡੈਂਟ ਵੀ ਹੋ ਚੁੱਕੇ ਆ, ਪਰ ਫਿਰ ਵੀ ਇਸ ਵੱਲ ਨਾ ਤਾਂ ਪ੍ਰਸ਼ਾਸਨ ਧਿਆਨ ਦੇ ਰਿਹਾ ਨਾ ਕੋਈ ਹੋਰ। ਨਾ ਤਾਂ ਇਸ ਰੋਡ ਦੇ ਉੱਤੇ ਕੋਈ ਵੀ ਇੰਡੀਕੇਸ਼ਨ ਲਾਈ ਹੋਈ ਹੈ ਕਿ ਇੱਥੇ ਨੇੜੇ ਸਕੂਲ ਹੈ ਤੇ ਨਾ ਹੀ ਕੋਈ ਸਾਈਨ ਬੋਰਡ ਨਜ਼ਰ ਆਉਂਦਾ ਹੈ। ਇੱਥੋਂ ਤੱਕ ਕਿ ਕਈ ਵਾਰ ਇਸ ਬੱਚਿਆਂ ਦੇ ਮਾਪਿਆਂ ਵੱਲੋਂ ਲਿਖ ਕੇ ਵੀ ਦਿੱਤਾ ਜਾ ਚੁੱਕਿਆ ਕਿ ਇੱਥੇ ਕੋਈ ਨਾ ਕੋਈ ਜੈਬਰਾ ਕ੍ਰੋਸਿੰਗ ਜਾਂ ਰੈੱਡ ਲਾਈਟ ਜਾਂ ਕੋਈ ਅਜਿਹੀ ਸੁਵਿਧਾ ਦਿੱਤੀ ਜਾਵੇ ਤਾਂ ਜੋ ਬੱਚਿਆਂ ਨੂੰ ਰੋਡ ਪਾਰ ਕਰਨੀ ਸੌਖੀ ਹੋਵੇ। ਦੇਖ ਸਕਦੇ ਹੋ ਕਿ ਬੱਚੇ ਰੋਡ ਪਾਰ ਕਰਨ ਨੂੰ ਤਿਆਰ ਆ ਤੇ ਬੜੀ ਤੇਜ਼ੀ ਨਾਲ ਟਰੱਕ ਜਿਹੜੇ ਨੇ ਇੱਥੋਂ ਗੁਜ਼ਰਦੇ ਨਜ਼ਰ ਆਉਂਦੇ ਨੇ। ਇੱਥੋਂ ਤੱਕ ਕਿ ਬਿਲਕੁਲ ਨਜ਼ਦੀਕ ਡੀਐਸਪੀ ਆਫਿਸ ਵੀ ਆ, ਜਿਹੜਾ ਕਿ ਪੁਲਿਸ ਨਾਲ ਲੈਸ ਹੈ, ਪਰ ਕਈ ਵਾਰ ਜਿਹੜਾ ਆ ਪੁਲਿਸ ਵਾਲੇ ਆਪਣੀ ਡਿਊਟੀ ਨਹੀਂ ਸਮਝਦੇ। ਕਈ ਵਾਰ ਕੀ ਹਮੇਸ਼ਾ ਹੀ ਆਪਣੀ ਡਿਊਟੀ ਨਹੀਂ ਸਮਝਦੇ ਕਿ ਇੱਥੇ ਦੋ ਤੋਂ ਤਿੰਨ ਪੁਲਿਸ ਕਰਮੀ ਤੈਨਾਤ ਕਰ ਦਿੱਤੇ ਜਾਣ ਤਾਂ ਜੋ ਛੁੱਟੀ ਸਮੇਂ ਤੇ ਸਕੂਲ ਲੱਗਣ ਸਮੇਂ ਬੱਚਿਆਂ ਨੂੰ ਰੋਡ ਪਾਰ ਕਰਨ ਦੇ ਵਿੱਚ ਆਸਾਨੀ ਹੋਵੇ, ਪਰ ਬੱਚਿਆਂ ਨੂੰ ਆਪ ਖੁਦ ਰੋਡ ਪਾਰ ਕਰਨੀ ਪੈਂਦੀ ਹੈ। ਕਈ ਮਾਪੇ ਬੱਚਿਆਂ ਨੂੰ ਲੈਣ ਆਉਂਦੇ ਨੇ ਇਸੇ ਕਰਕੇ ਕਿ ਉਹਨਾਂ ਦੀ ਜਾਨ ਦਾ ਖਤਰਾ ਬਣਿਆ ਰਹਿੰਦਾ ਹੈ।
ਇੱਕ ਪਾਸੇ ਬੱਚੇ ਜਾਨ ਖਤਰੇ ਵਿੱਚ ਪਾ ਕੇ ਸਕੂਲ ਜਾਂਦੇ ਨੇ ਤਾਂ ਦੂਜੇ ਪਾਸੇ ਪ੍ਰਬੰਧਾਂ ਨੂੰ ਲੈ ਕੇ ਹਾਈ ਕੋਰਟ ਦੀ ਵਕੀਲ ਸੁਨੈਨਾ ਵੱਲੋਂ ਇੱਕ ਨੋਟਿਸ ਚੀਫ ਸੈਕਟਰੀ ਪੰਜਾਬ ਅਤੇ education chief engineer S D M Derabassi ਨੂੰ ਜਾਰੀ ਕੀਤਾ ਗਿਆ, ਪਰ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਨੇ ਦੋ ਹਜ਼ਾਰ ਚੌਵੀ ਦਾ ਨੋਟਿਸ ਵੀ ਵਿਖਾਇਆ।
ਹੈ ਨਾ ਜੀ, ਕੀ ਜਿਹੜਾ ਤੁਸੀਂ ਨੋਟਿਸ ਭੇਜਿਆ ਸੀ, ਆਖਿਰਕਾਰ ਕੀ ਅਗਲੀ ਕਾਰਵਾਈ ਹੋਈ?
ਸਰ, ਇਹ ਬੇਸਿਕਲੀ ਮੈਟਰ ਤਾਂ ਉਹ ਹੈ ਜਿੱਥੇ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਡੇਰਾ ਬਸੀ, ਜਿਹੜਾ ਆਪਣਾ ਇਹ ਜਗ੍ਹਾ ਦਾ ਨਾਮ ਜੇ ਆਪਾਂ ਪ੍ਰੋਪਰ ਦੱਸੀਏ ਤਾਂ ਮੁਬਾਰਕਪੁਰ ਹੈਗਾ ਤੇ ਓਲਡ ਕਾਲਕਾ ਸ਼ਿਮਲਾ ਰੋਡ ਹੈ ਇਹ, ਜਿੱਥੇ ਤਿੰਨ ਸਕੂਲਸ ਨੇ ਸਰ, ਤਿੰਨ ਸਰਕਾਰੀ ਸਕੂਲਸ ਨੇ। ਉਹਦੇ ਬਾਹਰ ਨਾ ਤਾਂ ਕੋਈ ਸਾਈਨ ਬੋਰਡਸ ਨੇ, ਨਾ ਕੋਈ ਵਾਰਨਿੰਗ ਬੋਰਡਸ ਨੇ, ਨਾ ਤਾਂ ਉੱਥੇ ਸਪੀਡ ਬ੍ਰੇਕਰਸ ਨੇ ਤੇ ਨਾ ਕੋਈ ਬਲਿੰਕ ਲਾਈਟਸ ਨੇ, ਜਿਹੜੀ ਕਿ ਇਹ ਇੱਕ ਅਲਾਰਮਿੰਗ ਇਸ਼ੂ ਹੈ ਉੱਥੇ ਦੇ ਏਰੀਆ ਵਾਸਤੇ ਕਿ ਉਹ ਉੱਥੇ ਦੇ ਕੋਈ ਲੰਘਣ ਵੜਨ ਵਾਲੇ ਆਮ ਲੋਕ ਤੇ ਉੱਥੇ ਦੇ ਜਿਹੜੇ ਪੜ੍ਹਨ ਵਾਲੇ ਬੱਚਿਆਂ ਦੇ ਜਾਨ ਨਾਲ ਖਿਲਵਾੜ ਕਰ ਕਰ ਰਹੇ ਨੇ। ਸ਼ਾਇਦ ਪ੍ਰਸ਼ਾਸਨ ਕੋਈ ਵੱਡੇ ਮੇਜਰ ਐਕਸੀਡੈਂਟ ਦੀ ਵੇਟ ਕਰ ਰਿਹਾ ਹੋਵੇ ਕਿ ਉਸ ਤੋਂ ਬਾਅਦ ਹੀ ਅਸੀਂ ਇਹਦੇ ਤੇ ਇੰਪਰੂਵਮੈਂਟ ਕਰੀਏ ਤੇ ਇਹਦੇ ਤੇ ਕੰਮਕਾਰ ਕਰਨਾ ਸ਼ੁਰੂ ਕਰੀਏ। ਇਹ ਮੈਟਰ ਸਾਡੇ ਨੋਟਿਸ 'ਚ ਆਇਆ ਸੀ ਪਿਛਲੇ ਸਾਲ ਜੁਲਾਈ ਦੇ ਵਿੱਚ, ਜਦੋਂ ਇਹ ਮੈਟਰ ਕਈ ਨਿਊਜ਼ਪੇਪਰਸ ਨੇ ਕਵਰ ਕਰਿਆ ਸੀਗਾ। ਬਟ ਉਸ ਤੋਂ ਬਾਅਦ ਫਿਰ ਅਸੀਂ ਜਦੋਂ ਇਹ 'ਤੇ ਜਾਂਚ ਪੜਕਾ ਜਾਂਚ ਪੜਤਾਲ ਕਰੀ ਤਾਂ ਪਤਾ ਲੱਗਿਆ ਕਿ ਹਾਂ, ਉੱਥੇ ਕੁਝ ਵੀ ਨਹੀਂ ਹੈਗਾ, ਉੱਥੇ ਪ੍ਰੋਪਰ ਸੇਫਟੀ ਮੈਜਰਸ ਨਹੀਂ ਉੱਥੇ ਫੋਲੋ ਕਰੇ ਜਾ ਰਹੇ ਹੈਗੇ। ਤਾਂ ਅਸੀਂ ਨੋਟਿਸ ਭੇਜਿਆ ਸੀਗਾ ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਕੰਸਰਨਡ ਅਥਾਰਟੀਜ਼ ਨੂੰ, ਬਟ ਟਿਲ ਡੇਟ ਅੱਜ ਤੱਕ ਉਹਨਾਂ ਦਾ ਨਾ ਤਾਂ ਕੋਈ ਰਿਸਪੌਂਸ ਹੈ ਤੇ ਨਾ ਹੀ ਕੋਈ ਵੀ ਇੰਪਰੂਵਮੈਂਟ ਇਹਦੇ ਵਿੱਚ ਕਰੀ ਗਈ ਹੈਗੀ ਹੈ। ਸਾਡੀ ਮੰਗ ਇੰਨੀ ਹੈ ਕਿ ਉੱਥੇ ਪ੍ਰੋਪਰ ਸੇਫਟੀ ਮੈਜਰਸ ਹੋਣੇ ਚਾਹੀਦੇ ਹੈ।
ਇਹ ਹਾਲ ਇੱਕ ਸਕੂਲ ਦਾ ਨਹੀਂ, ਸੂਬਿਆਂ ਦੇ ਕਾਫੀ ਸਰਕਾਰੀ ਸਕੂਲਾਂ ਦੀਆਂ ਤਸਵੀਰਾਂ ਮੂੰਹ ਜ਼ੁਬਾਨੀ ਬੋਲਦੀਆਂ ਨੇ। ਹੁਣ ਦਿੱਲੀ ਵਿੱਚ ਸੱਤਾ ਬਦਲਣ ਤੋਂ ਬਾਅਦ ਸੀਐਮ ਸਾਹਿਬ ਕਹਿ ਰਹੇ ਨੇ ਕਿ ਪੰਜਾਬ ਮਾਡਲ ਦੇ ਨਾਲ ਅਸੀਂ ਦੇਸ਼ ਵਿੱਚ ਵੋਟਾਂ ਮੰਗਾਂਗੇ। ਜਨਾਬ, ਜੇ ਇਹੀ ਹੈ ਤੁਹਾਡਾ ਪੰਜਾਬ ਮਾਡਲ ਤਾਂ ਭੁੱਲ ਜਾਓ। ਵੋਟਾਂ ਦਾ ਤਾਂ ਪਤਾ ਨਹੀਂ, ਪਰ ਇਹਨਾਂ ਬੱਚਿਆਂ ਦੇ ਮਾਪੇ ਤੁਹਾਨੂੰ ਲਾਹਨਤਾਂ ਜ਼ਰੂਰ ਪਾ ਰਹੇ ਨੇ। Jaspreet Ashk, P T C News, Derabassi.